ਹਾਂਜੀ, ਲੋਕਡਾਊਨ ਦੌਰਾਨ ਸਾਰੇ ਹੀ ਘਰ ਦੇ ਅੰਦਰ ਬੰਦ ਨੇ। ਸੋ ਸਾਰਿਆਂ ਨੇ ਅੰਦਰ ਰਹਿ ਕੇ ਸਹਿਯੋਗ ਦਿੱਤਾ ਸਰਕਾਰ ਦਾ। ਮੈਂ ਸਾਰਿਆਂ ਦਾ ਧੰਨਵਾਦੀ ਹਾਂ, ਸਾਰੇ ਦੇਸ਼ ਵਾਸੀਆਂ ਦਾ। ਅਤੇ ਇਹਦਾ ਇੱਕੋ ਇੱਕ ਹੱਲ ਸੀਗਾ ਜਿਹੜਾ ਕਿ ਘਰ ਦੇ ਅੰਦਰ ਰਹਿ ਕੇ ਅਸੀਂ ਇਸ ਬਿਮਾਰੀ ਤੋਂ, ਕਰੋਨਾ ਵਰਗੀ ਜਿਹੜੀ ਮਹਾਂਮਾਰੀ ਬਿਮਾਰੀ ਆ, ਜਿਹਦਾ ਹਾਲੇ ਤੱਕ ਕੋਈ ਇਲਾਜ ਨਹੀਂ ਮਿਲਿਆ, ਉਹਦੇ ਤੋਂ ਬਚੇ ਹਾਂ ਅਸੀਂ। ਅਤੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਬਹੁਤ ਹੀ ਸਹੀ ਡਿਸੀਜ਼ਨ ਲਿਆ, ਬਹੁਤ ਹੀ ਜਲਦ, ਜਿਹਦੇ ਕਰਕੇ ਅੱਜ ਅਸੀਂ ਸੇਫ ਹਾਂ, ਆਪਣੇ ਘਰ ਦੇ ਅੰਦਰ ਹਾਂ, ਸੇਫ ਹਾਂ। ਕੋਈ ਗੱਲ ਨਹੀਂ, ਜਲਦੀ ਹੀ ਜਿਹੜਾ ਕਿ ਕੰਮ ਕਾਰ ਵੀ ਸ਼ੁਰੂ ਹੋ ਜਾਊਗਾ। ਸੋ ਮੈਂ ਸਾਰੇ ਜਿੰਨੇ ਵੀ ਇਸ Corona virus ਦੇ ਵਿੱਚ ਲੜ ਰਹੇ ਨੇ, ਸਾਡੇ ਪੁਲਿਸ ਕਰਮਚਾਰੀ ਅਤੇ ਸਾਡੇ ਡਾਕਟਰ ਸਾਹਿਬਾਨਾਂ ਦਾ, ਸਾਰੇ ਦੇਸ਼ ਵਾਸੀਆਂ ਦਾ ਅਤੇ ਸਾਰੀ ਪੂਰੀ ਸਰਕਾਰ ਦਾ ਧੰਨਵਾਦ ਕਰਦਾ ਹਾਂ। ਸੋ ਇੱਕ ਬੇਨਤੀ ਵੀ ਕਰਦਾ ਨਾਲੋਂ ਨਾਲ ਆਪਣੇ ਦੇਸ਼ ਵਾਸੀਆਂ ਨੂੰ ਕਿ ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਇਸ ਬਿਮਾਰੀ ਨੂੰ ਜਿੱਤਣ ਦੇ ਲਈ। ਜਿੱਤ ਵੀ ਚੁੱਕੇ ਹਾਂ ਅਸੀਂ, 90% ਜਿੱਤ ਚੁੱਕੇ ਹਾਂ, 10% ਕੁ ਸਾਨੂੰ ਜਿੱਤਣਾ ਜਿਹੜਾ ਉਹ ਹੁਣ ਲੋਕਡਾਊਨ ਖੁੱਲ੍ਹਣ ਤੋਂ ਬਾਅਦ। ਅਤੇ ਅਸੀਂ ਇੱਦਾਂ ਹੀ ਸਰਕਾਰ ਦੀਆਂ ਨੀਤੀਆਂ ਨੂੰ ਸਮਝ ਕੇ, ਉਹਨਾਂ ਦੀ ਗੱਲ ਮੰਨ ਕੇ, ਜਿੱਦਾਂ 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 ਉਹ ਕੰਮ ਖੋਲ੍ਹਣਗੇ ਉਸ ਮੁਤਾਬਕ ਅਸੀਂ ਕਰਾਂਗੇ। ਸੋ ਸੋਸ਼ਲ ਡਿਸਟੈਂਸਿੰਗ ਆ ਜਿਹੜੀ, ਉਹ ਉੱਦਾਂ ਹੀ ਬਣਾ ਕੇ ਰੱਖਣੀ ਆ ਸਾਰਿਆਂ ਨੇ। ਸੋ ਸਾਰਿਆਂ ਨੂੰ ਬੇਨਤੀ ਆ, ਜਿਵੇਂ ਜਿਵੇਂ ਸਰਕਾਰ ਕਹੂਗੀ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਹੀ ਚੱਲਾਂਗੇ ਤਾਂ ਵਧੀਆ ਰਹਾਂਗੇ। ਅਤੇ ਆਪਣੀ ਹੀ ਸੇਫਟੀ ਹੈ ਇਹਦੇ ਵਿੱਚ, ਆਪਣੀ ਜਾਨ ਦੀ ਜਿਹੜੀ ਆ ਉਹਨਾਂ ਨੂੰ ਵੀ ਫਿਕਰ ਆ ਅਤੇ ਆਪਾਂ ਨੂੰ ਵੀ ਫਿਕਰ ਆ। ਅਤੇ ਐਵੇਂ ਆਪਾਂ ਰੌਲਾ ਆਪਾਂ ਨਾ ਪਾਉਂਦੇ ਹੋਏ ਹੌਲੀ ਹੌਲੀ ਆ ਜਿਹੜਾ ਸਾਰਾ ਕੁਛ ਖੁੱਲ੍ਹ ਜੂਗਾ। ਅਤੇ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ, ਮੇਰੇ ਦੇਸ਼ ਵਾਸੀਆਂ ਨੂੰ, ਜਿਨ੍ਹਾਂ ਨੇ ਐਡੀ ਵੱਡੀ ਜੰਗ ਆਪਾਂ ਹੁਣ ਤੱਕ ਜਿਹੜੀ ਜਿੱਤੀ ਆ, India ਜਿਹੜਾ ਆ ਉਹ ਸਭ ਤੋਂ ਅੱਗੇ ਆ ਇਸ ਜੰਗ ਨੂੰ ਜਿੱਤਣ ਦੇ ਵਿੱਚ। ਸੋ ਇੱਦਾਂ ਹੀ ਅਸੀਂ ਇਕਜੁੱਟ ਹੋ ਕੇ ਇਸ ਜੰਗ ਨੂੰ ਜਿੱਤਣਾ ਆ। ਸੋ ਜਿੱਤਦੇ ਰਹਾਂਗੇ, ਹਮੇਸ਼ਾ ਜਿੱਤਦੇ ਆਏ ਹਾਂ, ਜਿੱਤਦੇ ਹੀ ਰਹਾਂਗੇ, ਜਿੱਤਣਾ ਹੀ ਆ, ਕਦੇ ਹਾਰਨਾ ਜਾਂ ਨੈਗੇਟਿਵ ਨਹੀਂ ਸੋਚਣਾ। ਸੋ ਜਿੰਨੇ ਵੀ ਇਸ ਬਿਮਾਰੀ ਦੇ ਨਾਲ ਲੜ ਰਹੇ ਨੇ, ਜਿੰਨੇ ਮਰੀਜ਼ ਨੇ, ਉਹ ਜਲਦੀ ਤੋਂ ਜਲਦੀ ਠੀਕ ਹੋ ਜਾਣਗੇ। ਮਾਲਕ ਠੀਕ ਕਰੇ ਵਾਹਿਗੁਰੂ, ਅਤੇ ਠੀਕ ਹੀ ਹੋਣਗੇ। ਜੋ ਇਸ ਦੌਰਾਨ ਚਲੇ ਗਏ ਨੇ ਉਹਨਾਂ ਲਈ ਵੀ ਅਰਦਾਸ ਕਰਦੇ ਹਾਂ ਵੀ ਉਹ ਵੀ ਮਾਲਕ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਅਤੇ ਘਰ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਵੇ। ਸੋ ਸਾਰਿਆਂ ਨੇ ਹੀ ਮਿਲ ਕੇ ਲੋਕਡਾਊਨ ਖੁੱਲ੍ਹਣ ਤੋਂ ਬਾਅਦ ਇੱਦਾਂ ਹੀ ਸੋਸ਼ਲ ਡਿਸਟੈਂਸਿੰਗ ਰੱਖਣੀ ਆ ਅਤੇ ਫਤਿਹ ਬੁਲਾਉਣੀ ਆ ਸਾਰਿਆਂ ਨੇ ਦੂਰੋਂ।
1 ਮੀਟਰ ਦੀ ਜਾਂ ਜਿੰਨਾ ਵੀ ਤੁਸੀਂ ਫਾਸਲਾ ਰੱਖਣਾ ਆ, ਉਹ ਰੱਖੋ ਜ਼ਰੂਰ। ਉੱਦਾਂ ਹੀ ਬਣੇ ਰਹੋ, ਉੱਦਾਂ ਹੀ ਚੱਲਦੇ ਰਹੋ। ਸੋ ਉਮੀਦ ਕਰਦੇ ਹਾਂ ਸਾਰਿਆਂ ਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਸੋ ਇੱਕ ਮੈਸੇਜ ਸੀਗਾ ਜਿਹੜਾ ਮੇਰੇ ਦਿਲ ਦੇ ਵਿੱਚ, ਉਹ ਮੈਂ ਤੁਹਾਡੇ ਅੱਗੇ ਰੱਖਿਆ ਆ। ਸੋ ਉਮੀਦ ਕਰਦੇ ਹਾਂ ਜੇ ਚੰਗਾ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਸਾਰੇ ਹੀ ਆਪਣੇ ਬੱਚਿਆਂ ਦਾ, ਛੋਟਿਆਂ ਦਾ, ਆਪਣੇ ਬਜ਼ੁਰਗਾਂ ਦਾ ਤੇ ਆਪਣਾ ਖੁਦ ਦਾ ਧਿਆਨ ਰੱਖੋਗੇ। ਸੋ ਜ਼ਰੂਰੀ ਵੀ ਆ ਧਿਆਨ ਰੱਖਣਾ, ਸਾਡਾ ਪਰਿਵਾਰ ਹੀ ਸਭ ਕੁਝ ਹੁੰਦਾ ਆ ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਪਰਿਵਾਰ ਆ ਉਹ ਪੂਰਾ ਦੇਸ਼ ਆ, ਦੇਸ਼ ਹੀ ਇੱਕ ਪਰਿਵਾਰ ਹੁੰਦਾ ਆ। ਅਸੀਂ ਸਭ ਦਾ ਖਿਆਲ ਰੱਖਣਾ, ਸਭ ਨੂੰ ਮਿਲਣਾ ਆ, ਉੱਦਾਂ ਹੀ ਮਿਲੋ ਪਹਿਲਾਂ ਵਾਂਗ, ਪਰ ਬਸ ਇੱਕ ਥੋੜ੍ਹਾ ਜਿਹਾ ਫਰਕ ਆਊਗਾ ਜਿਹੜਾ ਕਿ ਅਸੀਂ ਹੱਥ ਨਹੀਂ ਮਿਲਾਉਣਾ, ਠੀਕ ਹੈ ਜੀ, ਅੱਗੇ ਗਲ ਲੱਗ ਕੇ ਮਿਲਦੇ ਹਾਂ, ਉਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖਣਾ ਪੈਣਾ ਆ। ਦੂਰੋਂ ਫਤਿਹ ਬੁਲਾਓ, ਸਤਿਕਾਰ ਦਿਲੋਂ ਕਰੋ, ਠੀਕ ਹੈ ਜੀ। ਸੋ ਇੰਨੀ ਕੁ ਗੱਲ ਕਹਿੰਦਾ ਹੋਇਆ ਮੈਂ ਸਾਰੇ ਦੇਸ਼ ਵਾਸੀਆਂ ਦਾ ਧੰਨਵਾਦੀ ਹਾਂ, ਪੂਰੀ ਸਰਕਾਰ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਫੈਸਲਾ ਜਿਹੜਾ ਆ, ਸਾਡੇ ਪ੍ਰਧਾਨ ਮੰਤਰੀ ਜੀ ਨੇ, ਸਾਡੇ ਮੁੱਖ ਮੰਤਰੀ ਸਾਹਿਬਾਨ ਨੇ, ਕੈਪਟਨ ਜੀ ਨੇ, ਸਾਰਿਆਂ ਨੇ ਬਹੁਤ ਵੱਡੇ ਇਹ ਚੀਜ਼ ਨੂੰ ਇੱਕਦਮ ਕਰਨਾ ਬਹੁਤ ਹੀ ਮੁਸ਼ਕਲ ਹੁੰਦਾ ਆ। ਤੋ ਪੁਲਿਸ ਪ੍ਰਸ਼ਾਸਨ ਦਾ ਤੇ ਡਾਕਟਰ ਸਾਹਿਬਾਨਾਂ ਦਾ ਤੇ ਸਾਰੇ ਦੇਸ਼ ਵਾਸੀਆਂ ਦਾ ਦਿਲੋਂ ਧੰਨਵਾਦ ਤੇ ਸਤਿ ਸ਼੍ਰੀ ਅਕਾਲ।